ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ ਆਪਾਂ ਤੁਹਾਨੂੰ ਨਾ ਇੱਕ ਜਿਹੜਾ ਤਾਜ਼ਾ ਸੂਏ ਪਸ਼ੂ ਦੀ ਇੱਕ ਡਾਈਟ ਜਿਹੜੀ ਆਪਾਂ ਆਪਦੇ ਪਸ਼ੂ ਨੂੰ ਪਾਉਂਦੇ ਆ, ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ ਅੱਜ। ਇਹ ਆਪਣਾ ਬੈਸਟਮੈਨ ਗੋਲਡ, ਜਿਹਦੀ ਕਿ ਇੱਕ ਤਾਜ਼ੇ ਸੂਏ ਨੂੰ ਪਸ਼ੂ ਨੂੰ ਡੋਜ਼ ਹੈਗੀ ਤੀਹ ਗ੍ਰਾਮ ਤੇ ਵੀਹ ਗ੍ਰਾਮ ਦਾ ਇਹ ਹੈਗਾ ਚਮਚਾ। ਇਹ ਆਪਾਂ ਪਾਵਾਂਗੇ ਤੀਹ ਗ੍ਰਾਮ ਇਹਦੀ ਬੈਸਟਮੈਨ ਗੋਲਡ ਪਾਤਾ। ਉਸ ਤੋਂ ਬਾਅਦ ਇਹ ਹੈਗਾ ਵਾਈਟ ਨਮਕ, ਮੰਨ ਕੇ ਚਲੋ ਇੱਕ ਚਮਚ ਆਪਾਂ ਇਹ ਪਾਤਾ। ਉਸ ਤੋਂ ਬਾਅਦ ਆਪਣੇ ਕੋਲ ਹੈਗਾ ਬਾਈਪਾਸ ਫੈਟ ਤੇ ਪ੍ਰੋਟੀਨ, ਜਿਹੜੀ ਕਿ ਖੁਰਾਕ ਪਾਊਡਰ ਜਿਹਦੇ ਵਿੱਚ ਹੁੰਦਾ, ਉਹਦੇ ਵਿੱਚ ਬਾਈਪਾਸ ਪ੍ਰੋਟੀਨ, ਇਹ ਸੌ ਗ੍ਰਾਮ ਆਪਾਂ ਇਹ ਪਾਵਾਂਗੇ। ਉਸ ਤੋਂ ਬਾਅਦ ਆਪਣੇ ਕੋਲੇ ਹੈਗਾ ਟੌਕਸਨ ਬਾਈਂਡਰ, ਯਾਨੀ ਕਿ ਟੌਕਸ ਆਊਟ ਵੀ ਹੈ, ਟੌਕਸ ਬਾਈਂਡਰ, ਕਾਫੀ ਤਰ੍ਹਾਂ ਦੇ ਪ੍ਰੋਡਕਟ ਆਉਂਦੇ ਆ। ਇਹ ਇਹ ਆਪਾਂ ਪਾਵਾਂਗੇ ਪੰਜਾਹ ਗ੍ਰਾਮ, ਇਹਦੀ ਵੀ ਡੋਜ਼ ਆਪਾਂ ਪਾਵਾਂਗੇ ਇਹਦੇ ਵਿੱਚ। ਜਾਂ ਇਹਦੇ ਇਹਦੀ ਖਾਤਰ ਤੁਸੀਂ ਮਿੱਠਾ ਸੋਡਾ ਵੀ ਇਹਦੀ ਥਾਂ ਤੇ ਯੂਜ਼, ਟੌਕਸਨ ਬਾਈਂਡਰ ਯੂਜ਼ ਕਰ ਸਕਦੇ ਆ ਜਾਂ ਮਿੱਠਾ ਸੋਡਾ ਇਹਦੇ ਥਾਂ ਤੇ ਤੁਸੀਂ ਵਰਤ ਸਕਦੇ ਹੋ। ਉਸ ਤੋਂ ਬਾਅਦ ਆਪਾਂ ਉਹ ਥੋੜ੍ਹੀ ਜਿਹੀ ਵੀਕ ਸੀਗੀ, ਕਮਜ਼ੋਰ ਸੀਗੀ, ਉਹਦੇ ਵਾਸਤੇ ਆਪਾਂ ਉਹਨੂੰ ਪੰਜਾਹ ਗ੍ਰਾਮ ਪੰਜਾਹ ਗ੍ਰਾਮ ਫੈਰਿਕ ਐਂਡ ਵੈਟ ਦੇਵਾਂਗੇ। ਉਸ ਤੋਂ ਬਾਅਦ ਇਹਨੂੰ ਦੇਵਾਂਗੇ ਆਪਾਂ ਵੀਹ M L VAT match, VAT match ਵੀਹ ਐਮ ਐਲ। ਉਸ ਤੋਂ ਬਾਅਦ ਆਪਾਂ ਇਹਨੂੰ ਦੇਵਾਂਗੇ ਅੰਡਰ ਡੋਜ਼ ਪੰਜਾਹ ਕੇ ਐਮ ਐਲ, ਪੰਜਾਹ ਐਮ ਐਲ ਬਰੋਟੋਨ ਆ ਸੌਰੀ ਲਿਵੋਫਰੋਲ। ਇਸ ਤੋਂ ਬਾਅਦ ਆਪਾਂ ਇਹਨੂੰ ਦੇਵਾਂਗੇ, ਇਹ ਤਾਜੀ ਸੂਈ ਹੈ, ਇਹਨੂੰ ਆਪਾਂ ਦੇਵਾਂਗੇ ਔਸਟੋਵੈਟ ਦਾ ਕੈਲਸ਼ੀਅਮ ਸੌ ਐਮ ਐਲ। ਠੀਕ ਹੈ ਕਿਸਾਨ ਵੀਰੋ, ਇਹ ਦੇਤਾ ਆਪਾਂ ਤੇ ਇਹਦੇ ਵਿੱਚ ਥੋੜਾ ਜਿਹਾ ਪਾ ਲਓ ਕਣਕ ਦਾ ਦਾਣਾ, ਮਿਕਸ ਕਰਕੇ ਇਹ ਆਪਣੇ ਇੱਕ ਪਸ਼ੂ ਤਾਜ਼ਾ ਸੂਏ ਸੂਏ ਪਸ਼ੂ ਦੀ ਡੋਜ਼ ਬਣ ਗਈ ਹੈ। ਤੇ ਫੀਡ ਤਾਂ ਆਪਾਂ ਨੂੰ ਪਾਉਣੀ ਪਾਉਣੀ ਹੈ ਐਕਸਟਰਾ, ਜਿਹੜੇ ਆਪਾਂ ਇਹਨੂੰ ਐਨਰਜੀ ਐਨਰਜੀ ਵਾਸਤੇ ਤੇ ਕੈਲਸ਼ੀਅਮ, ਮੈਗਨੀਸ਼ੀਅਮ, ਫਾਸਫੋਰਸ ਦਿੱਤੇ ਆ। ਤੇ ਇੱਕ ਕਿਸਾਨ ਵੀਰੋ, ਜਿਹੜਾ ਕੈਲਸ਼ੀਅਮ ਹੈ ਇਹ ਸੂਣ ਤੋਂ ਬਾਅਦ ਵੀਹ ਕੁ ਦਿਨ ਹੀ ਪਾਉਣਾ ਹੁੰਦਾ, ਜ਼ਿਆਦਾ ਦਿਨ ਪਾਉਣ ਦੀ ਲੋੜ ਨਹੀਂ ਹੁੰਦੀ। ਤੇ ਸੂਣ ਤੋਂ ਪਹਿਲਾਂ ਇਹਦੀ ਬਿਲਕੁਲ ਜ਼ਰੂਰਤ ਨਹੀਂ, ਸੂਣ ਤੋਂ ਬਾਅਦ ਦੋ ਲੀਟਰ ਇੱਕ ਪਸ਼ੂ ਨੂੰ ਬਹੁਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।